ਅੱਜ ਤੁਹਾਨੂੰ ਦਿਖਾਵਾਂਗੇ ਪੰਜਾਬ ਦਾ ਇੱਕ ਅਜਿਹਾ ਹਸਪੀਟਲ ਜਿੱਥੇ Cancer ਤੇ Dialysis ਦੇ Test ਬਿਲਕੁਲ ਮੁਫਤ ਕੀਤੇ ਜਾਂਦੇ ਨੇ।
ਕੀਮੋਥੈਰੇਪੀ ਤੋਂ ਪ੍ਰੀ ਟੈਸਟ ਜਿਹੜੇ ਹੁੰਦੇ ਆ, ਉਹ ਫ੍ਰੀ ਆ, ਔਰ Dialysis ਤੋਂ ਪਹਿਲਾਂ ਜਿਹੜੇ ਟੈਸਟ ਹੁੰਦੇ ਆ, ਪ੍ਰੀ ਟੈਸਟ ਹੁੰਦੇ ਆ, ਉਹ ਵੀ ਟੋਟਲੀ ਫ੍ਰੀ ਕੀਤੇ ਜਾਂਦੇ ਆ ਜੀ। ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣਾ ਦਸਵੰਧ ਜਿਹੜਾ ਆ, ਦਸਵੰਧ ਇਸ ਵੀਡੀਓ ਥਰੂ ਕੱਢੋ ਔਰ ਹਰੇਕ ਬੰਦਾ ਆਪਣੇ 10 ਬੰਦਿਆਂ ਨੂੰ ਗਾਂਹ ਇਹੋ ਵੀਡੀਓ ਸ਼ੇਅਰ ਕਰੇ ਤਾਂ ਕਿ ਜਿਹੜੇ ਕੋਈ ਗਰੀਬ ਗੁਰਬਾ ਹੈਗਾ, ਉਹਨਾਂ ਦਾ ਭਲਾ ਹੋ ਸਕੇ। ਉਸ ਟੈਸਟ ਦੇ ਵਿੱਚ CBC ਦੇ 22 ਟੈਸਟ ਹੁੰਦੇ ਜੀ, KFT ਦੇ 15 ਟੈਸਟ ਆ, ਟੋਟਲ 37 ਟੈਸਟ ਆ ਜਿਹੜੇ Dialysis ਵਾਲਿਆਂ ਦੇ ਆ। ਇਹ ਟੋਟਲੀ ਸਾਡੀ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਜਿੰਨੀਆਂ ਵੀ ਸਾਡੀਆਂ ਲੈਬਾਂ ਚੱਲ ਰਹੀਆਂ, ਉਹਨਾਂ ਦੇ ਵਿੱਚ ਫ੍ਰੀ ਕੀਤੇ ਜਾਂਦੇ।
ਇਹ ਇਹਨਾਂ ਦੀ ਕੀਮੋ ਹੋ ਰਹੀ ਹੈ ਜੀ। ਕੀਮੋ ਤੋਂ ਪਹਿਲਾਂ ਜਿਹੜੇ ਟੈਸਟ ਡਾਕਟਰ ਸਾਹਿਬ ਮੰਗਦੇ, ਉਹ ਅਸੀਂ ਇੱਥੋਂ ਫ੍ਰੀ ਕਰਾਉਣਾ ਹੈ।
ਅੱਛਾ, ਇਹ ਭਾਜੀ ਪਹਿਲਾਂ ਬਾਹਰੋਂ ਕਰਾਉਂਦੇ ਸੀ?
ਪਹਿਲਾਂ ਬਾਹਰ ਕਰਾਏ ਸੀਗੇ, ਇੱਕ ਦੋ ਵਾਰੀ ਬਾਹਰੋਂ ਕਰਾਏ ਸੀਗੇ।
ਲੈਬ ਇੱਧਰ ਆ ਜੀ। ਇਹ ਸਾਡੀ ਲੈਬ ਜਿਹੜੀ ਆ, ਹਰ ਰੋਜ਼ ਸਵੇਰੇ 7 ਵਜੇ ਤੋਂ 12 ਵਜੇ ਤੱਕ ਖੁੱਲੀ ਰਹਿੰਦੀ ਹੈ, ਸੱਤੇ ਦਿਨ। ਇੱਧਰ ਅੱਖਾਂ ਦਾ ਜੀ, ਅੱਖਾਂ ਦਾ ਡਿਪਾਰਟਮੈਂਟ ਆ, ਜਿਹੜੇ ਕਿ ਡਾਕਟਰ ਫਿਲਹਾਲ ਬੁੱਧਵਾਰ ਦੇ ਬੁੱਧਵਾਰ ਆਉਂਦੇ ਆ। ਇਹ ਸਾਡੇ ਜਿਸ ਤਰ੍ਹਾਂ ਵਿਟਾਮਿਨ ਦਾ ਮਾਰਕੀਟ ਦੇ ਵਿੱਚ 1000 ਰੁਪਏ ਦਾ ਟੈਸਟ ਆ ਤੇ ਸਾਡੇ ਇੱਥੇ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਸਿਰਫ ਤੇ ਸਿਰਫ 270 ਰੁਪਏ ਦੇ ਵਿੱਚ ਆ।
ਅੱਛਾ, ਇੱਥੇ ਕਿਵੇਂ ਮਾਈਂਡ 'ਚ ਆਇਆ ਵੀ ਸੇਵਾ ਕਰਨੀ ਜਾ ਕੇ? ਲੋਕ ਤਾਂ ਪੈਸੇ ਲਈ ਕੰਮ ਕਰਦੇ ਨੇ।
ਇੱਥੇ ਜਦੋਂ Patient ਠੀਕ ਹੁੰਦੇ ਦੇਖੀਦੇ ਆ ਨਾ, ਨਾਲੇ ਮੈਂ ਵੀ ਇੱਥੇ ਠੀਕ ਹੋਈ ਆ, ਤਾਂ ਬਹੁਤ ਚੰਗਾ ਲੱਗਦਾ। ਇਸ ਕਰਕੇ ਫਿਰ ਇੱਥੇ ਸੇਵਾ ਕਰਾਉਣ ਆ ਜਾਈਦਾ ਜਦੋਂ ਵੀ ਟਾਈਮ ਲੱਗਦਾ।
ਉਹ ਤਾਂ ਤੁਸੀਂ ਨੌਕਰੀ ਵੀ ਕਰ ਸਕਦੇ ਹੋ ਕਿਤੇ, ਉਧਰ ਨੂੰ ਨਹੀਂ ਮਨ ਖਿਆਲ ਜਾਂਦਾ ਕਦੇ?
ਉਹ ਤਾਂ ਫਿਰ ਪੈਸੇ ਮਿਲਦੇ ਨਾ ਉੱਥੇ, ਇੱਥੇ ਫਿਰ ਦੁਆ ਮਿਲਦੀ ਆ, ਦੁਆ ਤਾਂ ਫਿਰ ਠੀਕ ਹੋਊਗੇ, Patient ਜਾਊਗੇ, ਫਿਰ ਵਧੀਆ ਲੱਗੂਗਾ।
ਜਿਸ ਤਰ੍ਹਾਂ ਕਿ ਪੂਰਾ ਜਬਾੜਾ ਲਾਉਣਾ ਹੋਵੇ, ਸਿਰਫ 2500 ਰੁਪਏ ਦਾ ਇੱਕ ਪੀਸ, ਅਗਲਾ ਉੱਪਰਲਾ 2500 ਦਾ ਥੱਲੜਾ, ਔਰ 5000 ਦੇ ਵਿੱਚ ਇਹ ਜਬਾੜਾ ਲਾ ਦਿੰਦੇ ਸਾਰਾ ਜੀ। ਇਹ ਪ੍ਰਮਾਤਮਾ ਦੇ ਆਸਰੇ ਚੱਲਦਾ ਆ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਤੁਹਾਨੂੰ ਦਿਖਾਵਾਂਗੇ ਪੰਜਾਬ ਦਾ ਇੱਕ ਅਜਿਹਾ ਹਸਪੀਟਲ ਜਿੱਥੇ Cancer ਤੇ Dialysis ਦੇ Test ਬਿਲਕੁਲ ਮੁਫਤ ਕੀਤੇ ਜਾਂਦੇ ਨੇ। ਇਹ ਸਾਹਮਣੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਕਿਸਾਨ ਮਜ਼ਦੂਰ ਏਕਤਾ ਹਸਪੀਟਲ ਦੀਆਂ ਤਸਵੀਰਾਂ ਨੇ ਔਰ ਸਰਦਾਰ ਅਮਰਜੀਤ ਸਿੰਘ ਔਰ ਲਾਈਫ ਕੇਅਰ ਫਾਊਂਡੇਸ਼ਨ ਦੇ ਵੱਲੋਂ ਇਹ ਹਸਪੀਟਲ ਚਲਾਇਆ ਜਾ ਰਿਹਾ ਹੈ। ਖਾਸ ਗੱਲ ਹੈ ਕਿ ਇਸ ਹਸਪੀਟਲ ਦੇ ਵਿੱਚ 75% ਘੱਟ ਰੇਟਾਂ ਦੇ ਉੱਤੇ ਟੈਸਟ ਕੀਤੇ ਜਾਂਦੇ ਨੇ। ਜਿਹੜੇ ਮਹਿੰਗੇ ਮਹਿੰਗੇ ਟੈਸਟ ਨੇ, ਉਹਨਾਂ ਦੀ ਜੇ 1000 ਰੁਪਏ ਕੀਮਤ ਹੈ, ਮੰਨ ਲਓ ਜੇ 100 ਰੁਪਏ ਉਸ ਟੈਸਟ ਦੀ ਕੀਮਤ ਹੈ, ਤਾਂ ਇੱਥੇ ਸਿਰਫ 25 ਰੁਪਏ ਦੇ ਵਿੱਚ ਉਹ ਟੈਸਟ ਹੋਵੇਗਾ। ਤਾਂ ਅਮਰਜੀਤ ਸਿੰਘ ਜੀ ਸਾਡੇ ਨਾਲ ਨੇ। ਭਾਈ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਵਿੰਦਰ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿਸਾਨ ਮਜ਼ਦੂਰ ਏਕਤਾ ਹਸਪੀਟਲ 'ਚ ਪਹੁੰਚਣ ਤੇ। ਸੋ ਜਿਸ ਤਰ੍ਹਾਂ ਤੁਸੀਂ ਮੋਰਚੇ ਤੇ ਕਵਰੇਜ ਕਰਦੇ ਸੀ, ਉਸੇ ਤਰ੍ਹਾਂ ਹੀ ਜਦੋਂ ਤੁਸੀਂ ਸਾਨੂੰ ਮਿਲਦੇ ਆ ਤੇ ਸਾਡੀਆਂ ਪੁਰਾਣੀਆਂ ਯਾਦਾਂ ਤਾਜ਼ਾ ਹੋ ਜਾਂਦੀਆਂ, ਕਿਉਂਕਿ ਭਾਜੀ ਸੁਖਵਿੰਦਰ ਹੋਣੀ ਹਰੇਕ ਚੈਨਲ ਦੇ ਵਿੱਚ ਆਪਣੇ ਜੋ ਵੀ ਮੋਰਚੇ ਦੀ ਗਤੀਵਿਧੀਆਂ ਹੁੰਦੀਆਂ ਸੀ, ਉਹਨਾਂ ਨੂੰ ਪਲ ਪਲ ਤੇ NRI ਵੀਰਾਂ ਤੱਕ ਪਹੁੰਚਾਉਂਦੇ ਸੀ। ਪੰਜਾਬ ਦੇ ਵਿੱਚ ਜਿੰਨੇ ਵੀ ਕਿਸਾਨੀ ਨੂੰ ਪਿਆਰ ਕਰਨ ਵਾਲੇ ਸੀ, ਉਹਨਾਂ ਤੱਕ ਪਹੁੰਚਾਉਂਦੇ ਸੀ। ਹੁਣ ਵੀ ਲੋਕ ਸੇਵਾ ਕਰ ਰਹੇ ਆ ਔਰ ਲੋਕਾਂ ਤੱਕ ਜੋ ਵੀ ਸਹੂਲਤਾਂ ਚੱਲਦੀਆਂ ਏਰੀਏ ਦੇ ਵਿੱਚ, ਉਹਨਾਂ ਨੂੰ ਪਹੁੰਚਾਉਂਦੇ ਆ। ਸੋ ਜਿਸ ਤਰ੍ਹਾਂ ਪਤਾ ਹੀ ਹੈ ਵੀ
ਮੇਰਾ ਪਹਿਲਾ ਸਵਾਲ ਇਹੀ ਹੈ ਵੀ ਜਿਵੇਂ ਮੈਂ ਕਿਹਾ ਕੈਂਸਰ ਦਾ Patient, Dialysis ਵਾਲਾ Patient, ਜਦੋਂ ਪਰਿਵਾਰ ਸੁਣਦਾ ਇਹਨਾਂ ਬਿਮਾਰੀਆਂ ਦੇ ਬਾਰੇ ਤਾਂ ਇੱਕ ਵਾਰੀ ਪੈਰਾਂ ਥੱਲੇ ਜ਼ਮੀਨ ਖਿਸਕ ਜਾਂਦੀ ਹੈ।
ਜੀ ਜੀ
ਇਹ ਤਾਂ ਬਹੁਤ ਮਹਿੰਗੇ ਇਲਾਜ ਨੇ, ਇੱਕ ਤਾਂ ਇਨਸਾਨ ਦੀ ਜ਼ਿੰਦਗੀ ਖਤਰੇ, ਦੂਜਾ ਮਹਿੰਗੇ ਇਲਾਜ ਨੇ। ਤੁਸੀਂ ਕਿਵੇਂ ਉਪਰਾਲਾ ਕੀਤਾ ਵੀ Free Test ਕਰਨ ਲੱਗ ਪਏ ਇਹਨਾਂ ਮਰੀਜ਼ਾਂ ਦੇ ਜੀ?
ਇਹ ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਦੱਸਿਆ ਵੀ ਕੋਆਪਰੇਟਿਵ ਘਰਾਣਿਆਂ ਦੇ ਅਗੇਂਸਟ ਹੀ ਸਾਡੀ ਜਿਹੜੀ ਲੜਾਈ ਸ਼ੁਰੂ ਤੋਂ ਚੱਲ ਰਹੀ ਆ। ਕਿਸਾਨੀ ਮੋਰਚੇ ਦੇ ਵਿੱਚ ਵੀ ਕੋਆਪਰੇਟਿਵ ਘਰਾਣਿਆਂ ਦੇ ਅਗੇਂਸਟ ਹੀ ਲੜਾਈ ਸੀ ਤੇ ਹੁਣ ਵੀ ਕੋਆਪਰੇਟਿਵ ਘਰਾਣੇ ਦੇ ਅਗੇਂਸਟ ਹੀ ਆ। ਸਾਡੇ ਜਿਹੜੇ ਇਹ ਟੈਸਟ ਆ, ਕੀਮੋਥੈਰੇਪੀ ਤੋਂ Free Test ਜਿਹੜੇ ਹੁੰਦੇ ਆ ਉਹ ਫ੍ਰੀ ਆ, ਔਰ Dialysis ਤੋਂ ਪਹਿਲਾਂ ਜਿਹੜੇ ਟੈਸਟ ਹੁੰਦੇ ਆ, ਪ੍ਰੀ ਟੈਸਟ ਹੁੰਦੇ ਆ, ਉਹ ਵੀ ਟੋਟਲੀ ਫ੍ਰੀ ਕੀਤੇ ਜਾਂਦੇ ਆ ਜੀ।
ਅੱਛਾ ਜੀ, ਕੋਈ ਪੈਸਾ ਨਹੀਂ ਜੀ ਉਹਨਾਂ ਦਾ ਲਿਆ ਜਾਂਦਾ?
ਕੋਈ ਪੈਸਾ ਨਹੀਂ ਲਿਆ ਜਾਂਦਾ, ਕਿਉਂਕਿ ਇਹ ਜਿਹੜਾ Dialysis ਆ ਜਾਂ ਕੀਮੋਥੈਰੇਪੀ ਆ, ਇਹ ਉਸ Patient ਦੀ ਹੁੰਦੀ ਹੈ ਜਿਹੜਾ ਮਤਲਬ ਬਹੁਤ ਹੀ ਨਾਜ਼ੁਕ ਸਥਿਤੀ ਦੇ ਵਿੱਚ ਆ, ਔਰ ਕਈ ਪਰਿਵਾਰ ਇਸ ਤਰ੍ਹਾਂ ਦੇ ਆ ਜਿਨ੍ਹਾਂ ਕੋਲ ਮਤਲਬ ਪੈਸੇ ਦੀ ਬੜੀ ਘਾਟ ਆ ਔਰ ਉਹ ਇਲਾਜ ਨਹੀਂ ਕਰਾ ਸਕਦੇ, ਔਰ ਇਲਾਜ ਨਾ ਕਰਾਉਣ ਕਰਕੇ ਤੇ ਉਹ ਕਈਆਂ ਦਾ ਬਹੁਤ ਮਾੜਾ ਹਸ਼ਰ ਹੁੰਦਾ, ਬਹੁਤ ਬੁਰਾ ਹਸ਼ਰ ਹੁੰਦਾ। ਸੋ ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ। ਸਾਡੀ ਲਾਈਫ ਕੇਅਰ ਫਾਊਂਡੇਸ਼ਨ ਦੇ ਜਿਹੜੇ ਡਾਇਰੈਕਟਰ ਆ, ਸਾਡੇ ਮਾਲਕ ਆ ਅਵਤਾਰ ਸਿੰਘ ਜੀ ਬੈਨੀਪਾਲ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਸਾਡੀਆਂ ਪੰਜਾਬ ਦੇ ਵਿੱਚ ਜਿੰਨੀਆਂ ਵੀ ਲੈਬਾਂ ਚੱਲ ਰਹੀਆਂ ਆ, ਉਹਨਾਂ ਤੇ ਸਾਰੀਆਂ ਲੈਬਾਂ ਦੇ ਵਿੱਚ ਕੀਮੋਥੈਰੇਪੀ ਤੇ ਪ੍ਰੀ ਟੈਸਟ ਔਰ Dialysis ਤੇ ਪ੍ਰੀ ਟੈਸਟ ਸਾਰੇ ਫ੍ਰੀ ਕੀਤੇ ਜਾਂਦੇ।
ਹੋਰ ਭਾਜੀ ਕੀ ਕੀ, ਆਪਾਂ ਸਟਾਰਟਿੰਗ ਤੋਂ ਥੋੜਾ ਜਿਹਾ ਚਾਹਾਂਗੇ ਹਸਪੀਟਲ ਦੇ ਬਾਰੇ ਜ਼ਰੂਰ ਦੱਸਿਓ ਜੀ।
ਇੱਧਰ ਅੱਖਾਂ ਦਾ ਜੀ, ਅੱਖਾਂ ਦਾ ਡਿਪਾਰਟਮੈਂਟ ਆ, ਜਿਹੜੇ ਕਿ ਡਾਕਟਰ ਫਿਲਹਾਲ ਬੁੱਧਵਾਰ ਦੇ ਬੁੱਧਵਾਰ ਆਉਂਦੇ ਆ।
ਅੱਛਾ ਜੀ।
ਇਸ ਅੱਖਾਂ ਦੇ ਡਿਪਾਰਟਮੈਂਟ ਦੇ ਵਿੱਚ ਬੈਠ ਕੇ ਆਪਣੇ ਮਰੀਜ਼ਾਂ ਦੀਆਂ ਅੱਖਾਂ ਚੈੱਕ ਕਰਦੇ ਆ।
ਠੀਕ ਹੈ।
ਤੇ ਹੋਰ ਵੀ ਜੋ ਵੀ ਅੱਖਾਂ ਦੀਆਂ ਬਿਮਾਰੀਆਂ ਦੇ ਇਲਾਜ ਆ, ਉਹ ਕਰਦੇ। ਇਹਦੇ ਨਾਲ ਹੀ ਸਾਡਾ ਪਰਲੇ ਪਾਸੇ
ਇਹਦਾ ਕਿੰਨਾ ਭਾਜੀ, ਅੱਖਾਂ ਉੱਖਾਂ ਚੈੱਕ ਕਰਾਉਣੀਆਂ ਜਿਹੜੇ ਬੰਦੇ ਨੇ, ਕਿੰਨਾ ਖਰਚਾ ਹੈ ਜੀ?
ਇਹ 20 ਰੁਪਏ ਪਰਚੀ ਹੈ ਜੀ।
ਵੀ ਸਿਰਫ?
ਸਿਰਫ 20 ਰੁਪਏ ਪਰਚੀ ਆ। ਬਾਕੀ ਜੇ ਤੁਸੀਂ ਐਨਕਾਂ ਲਵਾਉਣੀ ਆ ਜਾਂ ਹੋਰ ਕੋਈ ਕੰਮ ਕਰਾਉਣਾ ਆ ਜਾਂ ਕੋਈ ਆਪਰੇਟ ਕਰਾਉਣਾ, ਆਪਰੇਟ ਵੀ ਬਹੁਤ ਹੀ ਸਸਤੇ ਰੇਟਾਂ ਦੇ ਵਿੱਚ ਆ। ਔਰ ਸਾਡੇ ਕੈਂਪ ਲੱਗਦੇ ਆ, ਤਕਰੀਬਨ ਇਹ ਅਗਲੇ ਮਹੀਨੇ ਤੋਂ ਨਵੰਬਰ ਤੋਂ ਸਟਾਰਟ ਹੋ ਜਾਣੇ। ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ ਤੱਕ ਇਹ ਸਾਡੇ ਫ੍ਰੀ ਕੈਂਪ ਜਿਹੜਾ ਅੱਖਾਂ ਦੇ ਕਿਸੇ ਨੇ ਲੈਂਜ ਪਾਉਣਾ ਜਾਂ ਅੱਖਾਂ ਦਾ ਆਪਰੇਟ ਕਰਾਉਣਾ, ਉਹ ਵੀ ਟੋਟਲੀ ਫ੍ਰੀ ਕੀਤੇ ਜਾਂਦੇ ਆ ਜਦੋਂ ਸਾਡੇ ਕੈਂਪ ਲੱਗਦੇ ਆ।
ਠੀਕ ਹੈ। ਲੈਬ ਭਾਜੀ ਫਿਰ ਇੱਧਰ ਚੱਲਦੀ ਹੈ ਸਾਰੀ ਜੀ?
ਹਾਂਜੀ, ਲੈਬ ਇੱਧਰ ਆ ਜੀ। ਇਹ ਸਾਡੀ ਲੈਬ ਜਿਹੜੀ ਆ ਹਰ ਰੋਜ਼ ਸਵੇਰੇ 7 ਵਜੇ ਤੋਂ 12 ਵਜੇ ਤੱਕ ਖੁੱਲੀ ਰਹਿੰਦੀ ਹੈ ਸੱਤੇ ਦਿਨ। ਔਰ ਤਕਰੀਬਨ ਇਹ ਜਿਹੜੇ ਟੈਸਟ ਕਰਦੇ ਆ, ਮੋਸਟਲੀ 90% ਟੈਸਟ ਜਿਹੜੇ ਆ ਸਾਡੇ ਖਾਲੀ ਪੇਟ ਟੈਸਟ ਹੁੰਦੇ ਆ। ਸੋ ਅਸੀਂ ਸੰਗਤ ਨੂੰ ਇਹ ਵੀ ਬੇਨਤੀ ਕਰਨੀ ਚਾਹੁੰਦੇ ਤੁਹਾਡੇ ਮੀਡੀਆ ਥਰੂ ਵੀ ਜਿਹਨੇ ਵੀ ਟੈਸਟ ਕਰਾਉਣਾ ਆਉਣਾ, ਤਕਰੀਬਨ ਖਾਲੀ ਪੇਟ ਆਇਆ ਜਾਵੇ, ਤਾਂ ਕਿ ਜਿਹੜੀ ਟੈਸਟਾਂ ਦੀ ਰਿਪੋਰਟ ਆ ਉਹ ਪ੍ਰੋਪਰ ਮਿਲੇ ਆਪਾਂ ਨੂੰ।
ਮੈਂ ਭਾਜੀ ਦੱਸ ਦਿਓ ਤੁਸੀਂ ਬੋਰਡ ਦੇ ਉੱਤੇ ਸਾਰੀ ਕਿਵੇਂ ਇੱਕ ਮਰੀਜ਼ ਆਪਣਾ ਜਿਹੜਾ ਉਹ ਬਿਲਕੁਲ ਸਸਤਾ ਜਾਂ Free Test ਕਰਵਾ ਸਕਦਾ ਜੀ ਇੱਥੇ?
ਇਹ ਗੁਰਦਿਆਂ ਦੇ ਮਰੀਜ਼ਾਂ ਵਾਸਤੇ ਆ ਜੀ, ਜਿਨ੍ਹਾਂ ਦੀ Dialysis ਹੁੰਦੀ। Dialysis ਹੋਣ ਤੋਂ ਪਹਿਲਾਂ, ਜਦੋਂ Dialysis ਵੀ ਹੁੰਦੀ ਹੈ ਬੰਦੇ ਦੀ, ਉਹਦੇ ਤੋਂ ਪਹਿਲਾਂ ਡਾਕਟਰ ਟੈਸਟ ਮੰਗਦੇ ਆ। ਉਸ ਟੈਸਟ ਦੇ ਵਿੱਚ CBC ਦੇ 22 ਟੈਸਟ ਹੁੰਦੇ ਜੀ, KFT ਦੇ 15 ਟੈਸਟ ਆ, ਟੋਟਲ 37 ਟੈਸਟ ਆ ਜਿਹੜੇ Dialysis ਵਾਲਿਆਂ ਦੇ ਆ।
ਹਾਂ
ਇਹ ਟੋਟਲੀ ਸਾਡੀ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਜਿੰਨੀਆਂ ਵੀ ਸਾਡੀਆਂ ਲੈਬਾਂ ਚੱਲ ਰਹੀਆਂ, ਉਹਨਾਂ ਦੇ ਵਿੱਚ ਫ੍ਰੀ ਕੀਤੇ ਜਾਂਦੇ।
ਠੀਕ ਹੈ। ਹੂੰ
ਇਸੇ ਤਰ੍ਹਾਂ Cancer ਦੇ ਮਰੀਜ਼ਾਂ ਲਈ ਕੀਮੋਥੈਰੇਪੀ ਤੋਂ ਪਹਿਲਾਂ ਹੋਣ ਵਾਲੇ ਟੈਸਟ 48 ਟੈਸਟ ਹੁੰਦੇ ਆ ਜੀ।
ਹੂੰ ਠੀਕ ਹੈ।
ਉਹਨਾਂ ਵਿੱਚ CBC ਦੇ 22 ਟੈਸਟ, KFT ਦੇ 15 ਔਰ LFT ਦੇ 11 ਟੈਸਟ ਆ।
ਹਾਂ
ਇਹ ਟੋਟਲੀ ਫ੍ਰੀ ਕੀਤੇ ਜਾਂਦੇ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਸੋ ਸਾਡੇ ਭੈਣ ਹੁਣੀ ਆ ਸਾਡੇ ਲਾਗੇ ਇੱਥੇ ਪਿੰਡੋਂ ਆ, ਇਹਨਾਂ ਦੀ ਕੀਮੋਥੈਰੇਪੀ ਹੁੰਦੀ ਆ।
ਤਾਂ ਠੀਕ ਹੈ।
ਕੁਦਰਤੀ ਅੱਜ ਆਏ ਸੀ ਉਹਨਾਂ ਦੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਤੁਸੀਂ ਦੇਖੋ ਜੀ।
ਭਾਜੀ, ਕੀ ਨਾਂ ਤੁਹਾਡਾ ਜੀ, ਕਿੱਥੋਂ ਆਏ ਜੀ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਨੰਗਲ ਫਰੀਦ ਪਿੰਡ ਹੈ ਜੀ।
ਇਹ ਕਿੱਥੋਂ ਆਏ ਜੀ ਤੁਸੀਂ? ਇਹ ਭਾਜੀ ਕੀ ਪ੍ਰੋਬਲਮ ਹੈ ਤੁਹਾਡੇ?
ਇਹ ਇਹਨਾਂ ਦੀ ਕੀਮੋ ਹੋ ਰਹੀ ਹੈ ਜੀ।
ਅੱਛਾ
ਕੀਮੋ ਤੋਂ ਪਹਿਲਾਂ ਜਿਹੜੇ ਟੈਸਟ ਡਾਕਟਰ ਸਾਹਿਬ ਮੰਗਦੇ, ਉਹ ਅਸੀਂ ਇੱਥੋਂ ਫ੍ਰੀ ਕਰਾਉਣਾ ਹੈ ਜੀ।
ਅੱਛਾ, ਇਹ ਭਾਜੀ ਪਹਿਲਾਂ ਬਾਹਰੋਂ ਕਰਾਉਂਦੇ ਸੀਗੇ?
ਪਹਿਲਾਂ ਬਾਹਰ ਕਰਾਏ ਸੀ, ਇੱਕ ਦੋ ਵਾਰੀ ਬਾਹਰੋਂ ਕਰਾਏ ਸੀਗੇ, ਅਤੇ ਉੱਥੇ ਜਿੱਦਾਂ ਕੁਛ ਜੋ ਟੈਸਟ ਸਾਨੂੰ ਡਾਕਟਰ ਸਾਹਿਬ ਨੇ ਲਿਖ ਕੇ ਦਿੱਤੇ, ਉਹ 600-700 ਰੁਪਈਆ ਸਾਡਾ ਲੱਗਦਾ ਸੀਗਾ ਜੀ।
ਹਾਂ। ਅੱਛਾ,
ਇੱਥੇ ਸਾਡੇ ਫ੍ਰੀ ਹੋ ਰਿਹਾ ਜੀ, ਕੋਈ ਪੈਸਾ ਨਹੀਂ ਜੀ ਲੈਂਦੇ।
ਇਹਦੇ ਉੱਤੇ ਫਿਰ ਕਿੰਤੂ ਪਰੰਤੂ ਤਾਂ ਨਹੀਂ ਕਰਦੇ ਜੀ ਵੀ ਜੇ ਤੁਸੀਂ ਵੀ ਸਾਡੇ ਹਸਪੀਟਲ ਤੋਂ ਹੀ ਕਰਾਓ ਜਾਂ ਇੱਦਾਂ?
ਨਹੀਂ ਜੀ, ਨਹੀਂ, ਨਹੀਂ ਜੀ, ਨਹੀਂ, ਨਹੀਂ ਜੀ, ਨਹੀਂ ਜੀ, ਨਹੀਂ, ਕੁਛ ਨਹੀਂ ਕਹਿੰਦੇ ਜੀ, ਉਹ ਵੈਲਿਡ ਹੈ ਜੀ ਇਹਨਾਂ ਦੇ।
ਠੀਕ ਹੈ। ਇਹ ਤੁਹਾਡਾ ਖਰਚਾ ਘੱਟੋ ਘੱਟ ਘਟਿਆ ਕਿੰਨਾ?
ਹਾਂਜੀ, ਘਟਿਆ ਜੀ, ਸਾਡਾ 700-800 ਰੁਪਈਆ ਘਟਿਆ ਹੀ ਹੈ ਜੀ। ਇਹ ਹੋਰ ਇਹ ਬੜੇ ਕਰ ਰਹੇ ਜੀ ਟੈਸਟ, ਬੜਾ ਮਤਲਬ ਬੜਾ ਮਨੁੱਖਤਾ ਦਾ ਭਲਾ ਕਰ ਰਿਹਾ ਜੀ ਹਸਪਤਾਲ ਇਹ।
ਠੀਕ ਹੈ। ਇਹ ਭਾਜੀ ਬੜੇ ਹਾਂ ਹਾਂ ਇਹ ਭਾਜੀ ਜਿਵੇਂ ਹੁਣ ਇਹ ਸਾਰਾ ਸਿਸਟਮ ਤੁਹਾਡਾ ਚੱਲਦਾ, ਜਿਹੜੇ ਬਾਕੀ ਟੈਸਟ ਆ ਉਹਨਾਂ 'ਚ ਮੈਂ 75% ਵਾਲੀ ਗੱਲ ਕੀਤੀ ਸੀ, ਉਹ ਵੀ
ਹਾਂਜੀ, ਵਧੀਆ ਚੱਲ ਰਿਹਾ ਜੀ।
ਜੀ ਜੀ ਜੀ
ਜ਼ਰੂਰ ਦੱਸਿਓ ਵੀ ਕਿਵੇਂ ਰੇਟ ਹੈਗੇ, ਕਿੱਦਾਂ ਉਹ ਸਾਰਾ ਸਿਸਟਮ ਹੈ।
ਇਹ ਸਾਡੇ ਜਿਸ ਤਰ੍ਹਾਂ ਵਿਟਾਮਿਨ ਦਾ ਮਾਰਕੀਟ ਦੇ ਵਿੱਚ 1000 ਰੁਪਏ ਦਾ ਟੈਸਟ ਹੈ ਤੇ ਸਾਡੇ ਇੱਥੇ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਸਿਰਫ ਤੇ ਸਿਰਫ 270 ਰੁਪਏ ਦੇ ਵਿੱਚ ਹੈ।
ਹੂੰ ਅੱਛਾ ਜੀ,
ਵਿਟਾਮਿਨ B12 ਆ 500 ਰੁਪਏ ਦਾ, ਇੱਥੇ 180 ਰੁਪਏ ਦਾ ਜੀ।
ਠੀਕ ਹੈ,
HbA1c ਦਾ, ਸ਼ੂਗਰ ਦਾ ਜੀ 150 ਰੁਪਏ ਦਾ, ਜਿਹੜਾ ਕਿ ਆਮ ਮਾਰਕੀਟ ਦੇ ਵਿੱਚ 400 ਰੁਪਏ ਦਾ।
ਠੀਕ ਹੈ, ਠੀਕ ਹੈ,
ਥਾਇਰਾਇਡ ਦਾ ਟੈਸਟ 120 ਰੁਪਏ ਦਾ ਜੀ, ਜਿਹੜਾ ਕਿ ਮਾਰਕੀਟ ਦੇ ਵਿੱਚ 400 ਰੁਪਏ ਦਾ।
ਠੀਕ ਹੈ,
ਸੋ ਸਾਰੀ ਇਹ ਲਿਸਟ ਲੱਗੀ ਹੋਈ ਹੈ।
ਠੀਕ ਹੈ। ਇਹ ਦੇਖੋ, ਇਹ ਮੈਂ ਇੱਕ ਮਿੰਟ ਮਾਫ ਕਰਨਾ ਜੀ, ਇਹ ਨੰਬਰ ਨੋਟ ਕਰ ਲਓ ਇਹਨਾਂ ਦੇ ਹੈਲਪਲਾਈਨ ਨੰਬਰ, ਔਰ ਇਹ ਟੈਸਟਾਂ ਦੇ ਰੇਟ ਜ਼ਰੂਰ ਇੱਕ ਵਾਰੀ ਸਕਰੀਨਸ਼ਾਟ ਮਾਰ ਕੇ ਰੱਖ ਲਿਓ। ਜ਼ਿੰਦਗੀ ਦੇ ਵਿੱਚ ਪ੍ਰਮਾਤਮਾ ਨਾ ਕਰੇ ਤੁਸੀਂ ਕਿਸੇ ਬਿਮਾਰੀ ਦੇ ਨਾਲ ਜੂਝੋ, ਤੁਹਾਨੂੰ ਤੰਦਰੁਸਤੀ ਮਾਲਕ ਬਖਸ਼ੇ, ਪਰ ਤੁਸੀਂ ਜੇਕਰ ਇੱਦਾਂ ਦੀ ਮੁਸੀਬਤ ਪੈਂਦੀ ਆ ਤਾਂ ਤੁਸੀਂ ਜਿਹੜਾ ਉਹ ਬਿਲਕੁਲ ਇੱਥੋਂ ਆ ਕੇ 75% ਘੱਟ ਰੇਟਾਂ ਦੇ ਉੱਤੇ ਆਪਣੇ ਟੈਸਟ ਕਰਵਾ ਸਕਦੇ ਹੋ। ਭਾਜੀ, ਕਿਵੇਂ ਇਹ ਮੈਨੇਜ ਕਰ ਰਹੇ ਹੋ ਜੀ ਤੁਸੀਂ ਇੰਨਾ ਵੱਡਾ ਉਪਰਾਲਾ ਸਾਰਾ ਸਿਸਟਮ?
ਇਹ ਪ੍ਰਮਾਤਮਾ ਦੇ ਹੱਥ ਵਾਸੀ ਹੁੰਦਾ ਜੀ, ਬੰਦਾ ਤਾਂ ਕੁਝ ਵੀ ਨਹੀਂ ਕਰਨ ਜੋਗਾ, ਬੰਦੇ ਦੀ ਕੋਈ ਔਕਾਤ ਨਹੀਂ ਹੈ।
ਹਾਂ
ਜੇ ਪ੍ਰਮਾਤਮਾ ਚਾਹਵੇ ਤੇ ਸਾਰਾ ਕੁਝ ਕਰਾ ਸਕਦਾ। ਤੁਸੀਂ ਸਿਰਫ ਤੇ ਸਿਰਫ ਇੱਕ ਉਪਰਾਲਾ ਕਰੋ, ਕੋਈ ਵੀ ਉਪਰਾਲਾ ਕਰੋ ਤੇ ਪ੍ਰਮਾਤਮਾ ਉਹਦੇ ਵਿੱਚ ਆਪ ਸਹਾਈ ਹੁੰਦਾ।
ਹੂੰ ਹੂੰ
ਇਸੇ ਤਰ੍ਹਾਂ ਹੀ ਸਾਡੇ ਜਿਹੜੇ ਹਸਪੀਟਲ ਕਿਸਾਨ ਮਜ਼ਦੂਰ ਏਕਤਾ ਹਸਪੀਟਲ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਜਿਹੜਾ ਚੱਲ ਰਹੀਆਂ, ਜਿੰਨੀਆਂ ਲੈਬਾਂ ਚੱਲ ਰਹੀਆਂ ਆ, ਉਹ ਸਾਰੀਆਂ ਮਤਲਬ ਪ੍ਰਮਾਤਮਾ ਦੇ ਆਸਰੇ ਆ।
ਹਾਂ ਹੂੰ
ਸਾਡੀ ਇਹ NGO। ਹੁਣ ਤੁਹਾਨੂੰ ਮੈਂ ਦੱਸਾਂ ਵੀ ਇਹ ਸਾਡੇ ਹੱਡੀਆਂ ਦੇ ਡਾਕਟਰ, ਹੱਡੀਆਂ ਦੇ ਡਾਕਟਰ ਹਰ ਰੋਜ਼ 4 ਤੋਂ 6 ਵਜੇ ਤੱਕ ਬਹਿੰਦੇ ਆ, ਫਿਜ਼ੀਓਥੈਰੇਪੀ ਦੇ ਡਾਕਟਰ।
ਅੱਛਾ ਜੀ, ਠੀਕ ਹੈ, ਠੀਕ ਹੈ। ਇੱਧਰਲੇ ਪਾਸੇ ਫਿਜ਼ੀਓਥੈਰੇਪੀ ਵਾਲਾ ਤੁਹਾਡਾ?
ਇਹ ਫਿਜ਼ੀਓਥੈਰੇਪੀ ਦੀਆਂ ਸਾਰੀਆਂ ਮਸ਼ੀਨਾਂ ਹੈ, ਜੇ ਮੈਂ ਨਾ ਤੁਹਾਨੂੰ ਦਿਖਾਵਾਂ, ਇਹ ਸਾਰੇ ਮੋਨੀਟਰ ਆ ਜੀ, ਇਹ ਸਾਰੀਆਂ ਮਸ਼ੀਨਾਂ ਜੀ।
ਠੀਕ ਹੈ, ਠੀਕ ਹੈ।
ਠੀਕ ਹੈ, ਇਹ ਫਿਜ਼ੀਓਥੈਰੇਪੀ ਵਾਲੇ ਡਾਕਟਰ ਦਾ ਇੱਧਰਲੇ ਪਾਸੇ ਤੁਸੀਂ ਸਿਸਟਮ ਬਣਾਇਆ।
ਇੱਧਰ ਸਾਰੀਆਂ ਮਸ਼ੀਨਾਂ ਫਿਜ਼ੀਓਥੈਰੇਪੀ ਦੀਆਂ ਆ ਔਰ ਇਹ ਸਾਰੇ ਮੋਨੀਟਰ ਚੱਲ ਰਹੇ ਆ।
ਠੀਕ ਹੈ, ਠੀਕ ਹੈ। ਤੇ ਭਾਜੀ, ਕਿੰਨੇ ਕੁ ਮਰੀਜ਼ ਡੇਲੀ ਦੇ ਤੁਹਾਡੇ ਇੱਥੇ OPD ਹੋ ਜਾਂਦੀ ਹੈ ਜੀ, ਸਾਰੇ Patient ਦੀ ਜੇ ਗੱਲ ਕਰੀਏ?
ਇਹ ਜਿਸ ਤਰ੍ਹਾਂ ਸਾਡੀ ਲੈਬ ਦੀ ਹੈ ਜੀ, ਲੈਬ ਦੀ OPD ਤਕਰੀਬਨ 25 ਤੋਂ 35 ਦੇ ਵਿੱਚ Patient ਆ ਜਾਂਦੇ ਆ।
ਠੀਕ ਹੈ
ਜਿਸ ਤਰ੍ਹਾਂ ਹੁਣ ਹਫਤੇ ਦੇ ਅੱਖਾਂ ਦੇ ਆ ਡਾਕਟਰ ਆਉਂਦੇ ਜਦੋਂ, ਉਦੋਂ 15-20 Patient ਅੱਖਾਂ ਦੇ ਹੋ ਜਾਂਦੇ ਆ ਔਰ ਡੈਂਟਲ ਦੇ ਸਾਡੇ 8 ਤੋਂ 10 Patient ਹੋ ਜਾਂਦੇ ਆ ਰੋਜ਼।
ਜੀ। ਠੀਕ ਹੈ।
ਇਸੇ ਤਰ੍ਹਾਂ ਫਿਜ਼ੀਓਥੈਰੇਪੀ ਦੇ ਸਾਡੇ ਫਿਜ਼ੀਓਥੈਰੇਪੀ ਦੇ ਡਾਕਟਰ ਜਿਹੜੇ ਆ, ਉਹ ਸ਼ਾਮ ਨੂੰ ਆਉਂਦੇ 4 ਤੋਂ 6, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ, ਮਤਲਬ ਸ਼ਨੀ ਐਤਵਾਰ ਦੀ ਛੁੱਟੀ ਹੁੰਦੀ ਉਹਨਾਂ ਦੀ।
ਹੂੰ ਠੀਕ ਹੈ। ਠੀਕ ਹੈ।
ਉਹਦੇ ਬਾਅਦ ਜੀ ਸਾਡੇ ਨੇਚਰ ਕੇਅਰ ਦੇ ਡਾਕਟਰ ਆਉਂਦੇ ਆ।
ਠੀਕ ਹੈ। ਠੀਕ ਹੈ।
ਨੇਚਰ ਕੇਅਰ ਦੇ ਡਾਕਟਰ ਹਰ ਸੋਮਵਾਰ ਆਉਂਦੇ ਆ, ਉਹ ਸਾਡੀ OPD ਕਾਫੀ ਹੋ ਜਾਂਦੀ ਆ, 135 40 ਪਲੱਸ ਹੋ ਜਾਂਦੀ ਹੈ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਮੈਂ ਦੇਖ ਰਿਹਾ ਸਾਹਮਣੇ ਭਾਜੀ ਫਾਰਮੇਸੀ ਤੁਹਾਡੀ ਹੈਗੀ ਹੈ ਜੀ।
ਫਾਰਮੇਸੀ ਆ, ਡੈਂਟਲ ਆ ਜੀ। ਫਾਰਮੇਸੀ ਦੇ ਵਿੱਚ ਜਿਹੜੀ ਦਵਾਈ ਆ ਨੇਚਰ ਕੇਅਰ ਦੀ ਟੋਟਲੀ ਫ੍ਰੀ ਦਿੱਤੀ ਜਾਂਦੀ ਹੈ ਜੀ।
ਅੱਛਾ ਜੀ।
ਹਾਂਜੀ, ਜਿਹੜੀ ਸਾਡੀ ਐਲੋਪੈਥੀ ਦੀ ਉਹ ਰੇਟ ਟੂ ਰੇਟ ਆ, ਤੁਹਾਨੂੰ ਪਤਾ ਵੀ ਉਹ ਦਵਾਈਆਂ ਮਹਿੰਗੀਆਂ ਆ, ਰੇਟ ਟੂ ਰੇਟ ਉਹ ਦਵਾਈ ਦਿੱਤੀ ਜਾਂਦੀ ਹੈ ਜੀ।
ਠੀਕ ਹੈ ਜੀ। ਉਹਦੇ ਵਿੱਚ ਕੋਈ ਮੁਨਾਫੇ ਵਾਲੀ ਗੱਲ ਨਹੀਂ ਕਰਦੇ
ਕੋਈ ਮੁਨਾਫੇ ਵਾਲਾ ਗੱਲ ਨਹੀਂ। ਜਿਸ ਤਰ੍ਹਾਂ ਅੱਜ ਡਾਕਟਰ ਰਣਜੀਤ ਸਿੰਘ ਨੇ ਆਉਣਾ ਜੀ, ਡਾਕਟਰ ਰਣਜੀਤ ਜਿਹੜੇ ਆ ਸਾਡੇ ਜਨਰਲ ਮੈਡੀਸਨ ਦੇ ਡਾਕਟਰ ਆ, ਮੋਰਚੇ ਦੇ ਵਿੱਚ ਵੀ ਤੁਸੀਂ ਮਿਲੇ ਆ ਉਹਨਾਂ ਨੂੰ, ਉਹ ਬਹੁਤ ਬਹੁਤ ਸੇਵਾ ਕਰਦੇ ਸੀ ਔਰ ਆਪਣਾ ਵੀ ਉਹਨਾਂ ਦਾ ਹਸਪੀਟਲ ਆ, ਗੁਰਮੋਹਨ ਹਸਪੀਟਲ ਆਪਣਾ, ਔਰ ਉਹ ਇੱਥੇ ਆ ਕੇ ਵੀ ਸਾਨੂੰ ਇਹ ਫ੍ਰੀ ਸੇਵਾਵਾਂ ਦਿੰਦੇ ਆ ਜੀ।
ਜੀ। ਠੀਕ ਹੈ ਜੀ। ਜੀ ਜੀ ਜੀ। ਠੀਕ ਹੈ। ਦੇਖੋ, ਇਹ ਤੁਹਾਡਾ ਆਪਾਂ ਫਾਰਮੇਸੀ ਮੈਡੀਕਲ ਸਟੋਰ ਕਹਿ ਸਕਦੇ ਹਾਂ ਜਿਹਨੂੰ ਆਪਾਂ ਸਿੱਧੀ ਭਾਸ਼ਾ ਦੇ ਵਿੱਚ। ਸਾਰੀਆਂ ਦਵਾਈਆਂ ਜਿਹੜੀਆਂ ਨੇਚਰ ਦੀਆਂ ਹੈਗੀਆਂ ਨੇ ਉਹ ਬਿਲਕੁਲ ਇੱਥੋਂ ਮੁਫਤ ਨੇ, ਔਰ ਦੂਸਰੀਆਂ ਐਲੋਪੈਥੀ ਦਵਾਈਆਂ ਜਿਹੜੀਆਂ ਨੇ ਉਹ ਰੇਟ। ਔਰ ਰਿਸੈਪਸ਼ਨ ਹੈ ਭਾਜੀ, ਅਲੱਗ-ਅਲੱਗ ਮਰੀਜ਼ਾਂ ਲਈ ਅਲੱਗ-ਅਲੱਗ ਸਿਸਟਮ ਰੱਖਿਆ ਪਿਆ ਜੀ ਇੱਥੇ।
ਹਾਂਜੀ, ਅਲੱਗ-ਅਲੱਗ ਰੱਖਿਆ ਪਿਆ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਇੱਥੇ ਸਾਡੇ ਹਸਪੀਟਲ 'ਚ ਜ਼ਿਆਦਾਤਰ ਸਾਡੇ ਕੋਲ ਵਲੰਟੀਅਰ ਸੇਵਾ ਕਰਨ ਆਉਂਦੇ ਆ। ਇਹ ਗੁੜੀਆ ਜਿਹੜੀ ਸੇਵਾ ਕਰਦੀ ਹੈ ਇੱਥੇ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ ਭਾਈ ਜੀ।
ਇਹ ਮਤਲਬ ਕੋਈ ਸੇਵਾ ਕਰਦੇ, ਕੋਈ ਪੈਸਾ ਨਹੀਂ ਲੈਂਦੇ, ਕੋਈ ਕੁਛ ਨਹੀਂ, ਤੇ ਹਰ ਰੋਜ਼ ਜਦੋਂ ਟਾਈਮ ਲੱਗਦਾ ਉਹਨਾਂ ਨੂੰ ਸੇਵਾ ਕਰਨ ਆ ਜਾਂਦੇ ਆ।
ਹਾਂ, ਠੀਕ ਹੈ। ਭਾਜੀ, ਕੀ ਨਾਂ ਤੁਹਾਡਾ ਜੀ, ਕਿੱਥੋਂ ਆਏ ਹੋ ਜੀ ਤੁਸੀਂ?
ਮੇਰਾ ਨਾਮ ਪ੍ਰਭਜੋਤ ਕੌਰ ਹੈ, ਮੈਂ ਮਾਨਕਢੇਰੀ ਤੋਂ ਆਈ ਹਾਂ ਜੀ।
ਅੱਛਾ, ਇੱਥੇ ਕਿਵੇਂ ਮਾਈਂਡ 'ਚ ਆਇਆ ਵੀ ਸੇਵਾ ਕਰਨੀ ਜਾ ਕੇ, ਲੋਕ ਤਾਂ ਪੈਸੇ ਲਈ ਕੰਮ ਕਰਦੇ ਨੇ?
ਇੱਥੇ ਜਦੋਂ Patient ਠੀਕ ਹੁੰਦੇ ਦੇਖੇ ਦੇ ਆ ਨਾ, ਨਾਲੇ ਮੈਂ ਵੀ ਇੱਥੇ ਠੀਕ ਹੋਈ ਹਾਂ, ਤਾਂ ਬਹੁਤ ਚੰਗਾ ਲੱਗਦਾ, ਇਸ ਕਰਕੇ ਫਿਰ ਇੱਥੇ ਸੇਵਾ ਕਰਾਉਣ ਆ ਜਾਈਦਾ ਜਦੋਂ ਵੀ ਟਾਈਮ ਲੱਗਦਾ ਜੀ।
ਅੱਛਾ, ਊਂ ਤਾਂ ਤੁਸੀਂ ਨੌਕਰੀ ਵੀ ਕਰ ਸਕਦੇ ਹੋ ਕਿਤੇ, ਉਹ ਉਧਰ ਨੂੰ ਨਹੀਂ ਮਨ ਖਿਆਲ ਜਾਂਦਾ ਕਦੇ?
ਉਹ ਤਾਂ ਫਿਰ ਪੈਸੇ ਮਿਲਦੇ ਨਾ ਉੱਥੇ, ਇੱਥੇ ਫਿਰ ਦੁਆ ਮਿਲਦੀ ਆ, ਦੁਆ ਤਾਂ ਫਿਰ ਠੀਕ ਹੋਊਗੇ Patient ਜਾਊਗੇ, ਫਿਰ ਵਧੀਆ ਲੱਗੂਗਾ।
ਕਿਆ ਬਾਤ ਹੈ, ਬੜੀ ਦੇਖੋ ਇਹ ਜਜ਼ਬਾ ਮੈਨੂੰ ਲੱਗਦਾ ਅੱਜ ਇਸ ਭੈਣ ਦੇ ਵਿੱਚ ਹੈ, ਜਿਵੇਂ ਉਸੇ ਹੀ ਤਰੀਕੇ ਦਾ ਜਜ਼ਬਾ ਮੈਨੂੰ ਲੱਗਦਾ ਜੇ ਹਰ ਇਨਸਾਨ ਦੇ ਵਿੱਚ ਹੋਵੇ ਤਾਂ ਭਾਈ ਫਿਰ ਤਾਂ ਕਿਆ ਹੀ ਬਾਤਾਂ ਨੇ।
ਹਾਂਜੀ।
ਅੱਗੇ ਡੈਂਟਿਸਟ ਇੱਧਰ ਬਹਿੰਦੇ ਨੇ ਜੀ।
ਜੀ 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 ਜੀ। ਹਾਂਜੀ, ਇੱਧਰ ਡੈਂਟਲ ਦਾ ਡਿਪਾਰਟਮੈਂਟ ਆ ਜੀ, ਡੈਂਟਲ ਕੇਅਰ ਦੇ ਵਿੱਚ ਹੈ ਜੀ।
ਠੀਕ ਹੈ। ਠੀਕ ਹੈ ਜੀ।
ਇਹ ਸਾਡੇ ਡਾਕਟਰ ਸਾਹਿਬ ਹਰ ਰੋਜ਼ ਸਵੇਰੇ 1 ਵਜੇ ਤੋਂ, ਦੁਪਹਿਰ 1 ਵਜੇ ਤੋਂ 5 ਵਜੇ ਤੱਕ ਸ਼ਾਮ ਤੱਕ ਰਹਿੰਦੇ ਆ।
ਠੀਕ ਹੈ।
ਸੋ ਇੱਥੇ ਤਕਰੀਬਨ ਸਾਡੇ ਕੋਲ Patient 10 15 10 15 ਆਉਂਦੇ ਔਰ ਉਹ ਬਹੁਤ ਹੀ ਘੱਟ ਰੇਟਾਂ ਦੇ ਉੱਤੇ।
ਅੱਛਾ ਜੀ।
ਜਿਸ ਤਰ੍ਹਾਂ ਕਿ ਪੂਰਾ ਜਬਾੜਾ ਲਾਉਣਾ ਹੋਵੇ, ਸਿਰਫ 2500 ਰੁਪਏ ਦਾ ਇੱਕ ਪੀਸ ਅਗਲਾ ਉੱਪਰਲਾ, 2500 ਦਾ ਥੱਲੜਾ, ਔਰ 5000 ਦੇ ਵਿੱਚ ਇਹ ਜਬਾੜਾ ਲਾ ਦਿੰਦੇ ਸਾਰਾ ਜੀ।
ਠੀਕ ਹੈ ਜੀ।
ਜੀ।
ਉੱਦਾਂ ਵੀ
ਔਰ ਜੇ RCT ਕਰਾਉਣੀ ਹੋਵੇ ਤੇ 900 ਰੁਪਏ ਤੋਂ ਲੈ ਕੇ 1200 ਰੁਪਏ ਦੇ ਵਿੱਚ RCT ਹੈ, ਜਿਹੜੀ ਕਿ ਤੁਸੀਂ ਬਾਹਰ ਮਾਰਕੀਟ ਦੇ ਵਿੱਚ 2500 ਤੋਂ ਸਟਾਰਟ ਹੀ ਕਰਦੇ ਆ ਜੀ।
ਆਖਰੀ ਸਵਾਲ ਹੈ ਭਾਜੀ, ਇੰਨਾ ਸਾਰਾ ਸਿਸਟਮ ਚੱਲ ਰਿਹਾ, ਮੁਨਾਫਾ ਵੀ ਕੋਈ ਨਹੀਂ, ਟੈਸਟ ਵੀ ਬਾਕੀਆਂ ਨਾਲੋਂ 75% ਸਸਤੇ, ਬਾਕੀ ਮਹਿੰਗੇ ਟੈਸਟ ਜਿਹੜੇ ਉਹ ਫ੍ਰੀ ਕਰੀ ਜਾਂਦੇ ਹੋ, ਕਿਵੇਂ ਚੱਲਦਾ ਭਾਜੀ ਸਾਰਾ ਸਿਸਟਮ ਇਹ?
ਇਹ ਪ੍ਰਮਾਤਮਾ ਦੇ ਆਸਰੇ ਚੱਲਦਾ ਆ, ਇਹ ਗੁਰੂ ਮਹਾਰਾਜ ਦੇ। ਸਾਡੀ ਇਹ NGO life care foundation ਇੱਕ NGO ਆ।
ਅੱਛਾ ਜੀ।
ਜੇ ਕੋਈ ਇਹਦੇ ਵਿੱਚ ਹਿੱਸਾ ਪਾ ਵੀ ਦਿੰਦਾ ਤਾਂ ਵੀ ਠੀਕ ਆ, ਲੇਕਿਨ ਜਿਹੜਾ ਤੁਸੀਂ ਇਹ ਸੈਟਅਪ ਦੇਖਿਆ, ਮੈਂ ਤੁਹਾਨੂੰ ਇਹ ਵੀ ਬੇਨਤੀ ਕਰੂੰਗਾ ਕਿ ਇਹ ਇੱਧਰ ਬੋਰਡ ਤੇ ਮਾਰਿਓ, ਇਹ ਡੋਨੇਟ ਕੀਤਾ ਹੋਇਆ।
ਕੀ ਬਾਤ ਹੈ।
ਜਿੰਨਾ ਵੀ ਸੈਟਅਪ ਡੋਨੇਟ ਨਹੀਂ ਹੈ ਵੀ ਸਾਡਾ ਆਪਣਾ ਨਹੀਂ ਹੈ, ਇਹ ਬਲਜੋਤ ਸਿੰਘ ਬੱਲੀ ਬਡਿਆਲ ਹੈ ਜੀ।
ਠੀਕ ਹੈ ਜੀ।
ਫਲਰੋਡਾ ਤੋਂ।
ਠੀਕ ਹੈ।
ਬਜੂਆ ਕਲਾਂ ਦੇ ਆ ਸਾਡੇ KM Johal ਸਾਹਿਬ ਆ। ਇਹ ਫਲੋਰੀਡਾ ਦੀ ਸੰਗਤ ਨੇ ਸਾਰਾ ਇਹ ਡੈਂਟਲ ਦਾ ਸੈਟਅਪ ਦਿੱਤਾ ਸਾਨੂੰ ਜੀ।
ਠੀਕ ਹੈ।
ਇਸੇ ਤਰ੍ਹਾਂ ਜਿਹੜਾ ਫਿਜ਼ੀਓਥੈਰੇਪੀ ਦਾ ਸੈਟਅਪ ਆ, ਸਾਡੇ ਸੰਧੂ ਐਂਡ ਸਰਾਮ ਮੌਰਗੇਜ ਵਾਲੇ ਆ, ਉਹਨਾਂ ਨੇ ਦਿੱਤਾ ਹੋਇਆ ਆ।
ਠੀਕ ਹੈ।
ਇਸੇ ਤਰ੍ਹਾਂ ਜਿਹੜਾ ਆਈ ਦਾ ਡਿਪਾਰਟਮੈਂਟ ਆ, ਇਹ ਸਾਡੀ ਲਾਈਫ ਕੇਅਰ ਫਾਊਂਡੇਸ਼ਨ ਔਰ ਸਾਡੇ ਹੋਰ ਜਿਹੜੇ ਦਾਨੀ ਸੱਜਣ ਆ, ਉਹਨਾਂ ਵੱਲੋਂ ਦਿੱਤਾ ਗਿਆ ਹੋਇਆ।
ਕਿਆ ਬਾਤ।
ਔਰ ਅਸੀਂ ਤਾਂ ਸਾਂਭਣ ਵਾਲੇ, ਅਸੀਂ ਤੇ ਝਾੜੂ ਮਾਰਨ ਵਾਲੇ ਆ। ਤੇ ਸੰਗਤ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਆ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣਾ ਦਸਵੰਧ ਜਿਹੜਾ ਆ, ਦਸਵੰਧ ਇਸ ਵੀਡੀਓ ਥਰੂ ਕੱਢੋ ਔਰ ਹਰੇਕ ਬੰਦਾ ਆਪਣੇ 10 ਬੰਦਿਆਂ ਨੂੰ ਗਾਂਹ ਇਹੋ ਵੀਡੀਓ ਸ਼ੇਅਰ ਕਰੇ ਤਾਂ ਕਿ ਜਿਹੜੇ ਕੋਈ ਗਰੀਬ ਗੁਰਬਾ ਹੈਗਾ ਉਹਨਾਂ ਦਾ ਭਲਾ ਹੋ ਸਕੇ। ਔਰ ਜੇ ਕੋਈ ਜਿਹਦੀ ਕੀਮੋਥੈਰੇਪੀ ਹੁੰਦੀ ਹੈ, ਕੈਂਸਰ ਦਾ Patient ਆ, ਜਾਂ ਜਿਹੜਾ Dialysis ਜਿਹਦੀ ਹੁੰਦੀ ਆ ਉਹ Patient ਆ, ਉਹ ਪੰਜਾਬ ਦੇ ਵਿੱਚ ਜਿੰਨੀਆਂ ਸਾਡੀਆਂ ਲਾਈਫ ਕੇਅਰ ਫਾਊਂਡੇਸ਼ਨ ਦੀਆਂ ਲੈਬਾਂ ਆ, ਉੱਥੇ ਜਾ ਕੇ Free Test ਕਰਾ ਸਕਦੇ।
ਨੰਬਰ ਭਾਈ ਇੱਕ ਜ਼ਰੂਰ ਆਪਣਾ ਸਾਂਝਾ ਕਰ ਦਿਓ ਤਾਂ ਜੋ ਸੰਗਤ ਜੇ ਰਾਬਤਾ ਕਰੇ, ਕੋਈ ਟੈਸਟ ਕਰਵਾਉਣਾ ਚਾਹੁੰਦਾ ਹੋਵੇ ਜਾਂ ਕੋਈ ਵੈਸੇ ਮਿਲਣਾ ਚਾਹੁੰਦਾ, ਵਿਜ਼ਿਟ ਕਰਨਾ ਚਾਹੁੰਦਾ, ਤਾਂ ਕਿਵੇਂ ਤੁਹਾਨੂੰ ਕਰ ਸਕਦਾ ਜੀ?
ਇਹ ਸਾਡਾ ਹੈਲਪਲਾਈਨ ਨੰਬਰ ਆ 8567 8567 35। ਇਹ ਸਾਡਾ ਲਾਈਫ ਕੇਅਰ ਫਾਊਂਡੇਸ਼ਨ ਦਾ ਹੈਲਪਲਾਈਨ ਨੰਬਰ ਆ। ਔਰ ਜੇ ਹਸਪੀਟਲ ਕਿਸੇ ਨੇ ਆ ਕੇ ਆਪਣਾ ਚੈੱਕਅਪ ਕਰਾਉਣਾ ਆ ਜਾਂ ਇੱਥੋਂ ਕੋਈ ਦਵਾਈ ਦਾਰੂ ਲੈਣਾ ਆ, ਦੰਦਾਂ ਦਾ ਦਿਖਾਉਣਾ ਆ, ਅੱਖਾਂ ਦਾ ਦਿਖਾਉਣਾ ਆ ਜਾਂ ਹੱਡੀਆਂ ਦਾ ਦਿਖਾਉਣਾ ਆ, ਉਹਦੇ ਵਾਸਤੇ ਸਾਡੇ ਹਸਪੀਟਲ ਦਾ ਨੰਬਰ ਆ 9464456217, 01886 299011। ਇਹ ਲਾਈਨ ਨੰਬਰ ਆ। ਔਰ ਤੁਸੀਂ ਗੂਗਲ ਤੇ ਵੀ ਸਰਚ ਮਾਰੋਗੇ ਕਿਸਾਨ ਮਜ਼ਦੂਰ ਏਕਤਾ ਹਸਪੀਟਲ, ਤੁਹਾਨੂੰ ਲੋਕੇਸ਼ਨ ਦੇ ਦੇਗਾ। ਔਰ ਮੈਂ ਹੋਰ ਬੇਨਤੀ ਕਰਨਾ ਚਾਹੁੰਦਾ ਸਾਧ ਸੰਗਤ ਨੂੰ, ਜੇ ਕਿਸੇ ਨੇ ਆਪਣੇ ਪਿੰਡ ਦੇ ਵਿੱਚ ਕੈਂਪ ਲਗਾਉਣਾ, ਸਾਡੇ ਕੋਲ ਕਾਫੀ NRI ਵੀਰ ਆਉਂਦੇ ਆ, ਕਹਿੰਦੇ ਜੀ ਅਸੀਂ ਦਸਵੰਧ ਦੇਣਾ ਚਾਹੁੰਦੇ ਆ, ਅਸੀਂ ਸੇਵਾ ਦੇਣੀ ਚਾਹੁੰਦੇ, ਪਰ ਅਸੀਂ ਸੇਵਾ ਨਹੀਂ ਲੈਂਦੇ। ਅਸੀਂ ਇਹੀ ਕਹਿੰਦੇ ਵੀ ਤੁਸੀਂ ਆਪਣੀ ਜਿਹੜੀ ਸੇਵਾ ਹੈ ਆਪਣੇ ਪਿੰਡ ਦੇ ਉੱਤੇ ਲਾਓ।
ਔਰ ਕਿ ਆਪਣੇ ਪਿੰਡ ਦੇ ਤੁਸੀਂ ਟੈਸਟ ਕਰਾ ਲਓ, ਆਪਣੇ ਪਿੰਡ ਦੇ ਵਿੱਚ ਕੈਂਪ ਲਾਵੋ। ਜੇ ਤੁਸੀਂ ਕੈਂਪ ਲਾਉਣਾ ਚਾਹੁੰਦੇ ਆ, ਅਸੀਂ ਇੱਥੋਂ ਲੈਬ ਦੇ ਟੈਕਨੀਸ਼ੀਅਨ ਭੇਜਾਂਗੇ, ਉੱਥੇ ਪਿੰਡ ਦੇ ਬੰਦਿਆਂ ਦੇ ਸੈਂਪਲ ਲਏ ਜਾਣਗੇ। ਉਹ ਤੋਂ ਬਾਅਦ ਜੇ ਤੁਸੀਂ ਅੱਖਾਂ ਦਾ ਕੈਂਪ ਲਗਵਾਉਣਾ ਚਾਹੁੰਦੇ ਆ, ਅੱਖਾਂ ਦੇ ਡਾਕਟਰ ਵੀ ਨਾਲ ਜਾਣਗੇ। ਜੇ ਦੰਦਾਂ ਦਾ ਕੈਂਪ ਲਗਾਉਣਾ ਚਾਹੁੰਦੇ, ਨਾਲ ਦੰਦਾਂ ਦੇ ਡਾਕਟਰ ਵੀ ਜਾਣਗੇ, ਜਨਰਲ ਮੈਡੀਸਨ ਦੇ ਡਾਕਟਰ ਵੀ ਜਾਣਗੇ। ਸਾਰੇ ਡਾਕਟਰਾਂ ਦੀ ਟੀਮ ਸਾਡੇ ਕੋਲ ਉਪਲਬਧ ਹੈ। ਜੇ ਤੁਸੀਂ ਆਪਣੇ ਏਰੀਏ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਕੈਂਪ ਲਗਾਉਣਾ ਚਾਹੁੰਦੇ ਆ, ਆਪਣੇ ਪਿੰਡ ਵਾਸਤੇ ਕੁਝ ਕਰਨਾ ਚਾਹੁੰਦੇ ਆ, ਤੇ ਸਾਡੇ ਨਾਲ ਸੰਪਰਕ ਕੀਤਾ ਜਾਵੇ ਔਰ ਤੁਸੀਂ ਆਪਣੇ ਪਿੰਡ ਦਾ ਭਲਾ ਕਰ ਸਕਦੇ ਆ। ਔਰ ਫਿਰ ਬੇਨਤੀ ਇਹੀ ਹੈ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਇਹ ਸੰਗਤ ਲਾਹਾ ਲੈ ਸਕੇ। ਸੋ ਫਿਰ ਅਸੀਂ ਦੁਬਾਰਾ ਸੁਖਵਿੰਦਰ ਭਾਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਇੱਥੇ ਕਿਸਾਨ ਮਜ਼ਦੂਰ ਏਕਤਾ ਹਸਪੀਟਲ 'ਚ ਸਾਨੂੰ ਤੁਹਾਡੀ ਸੰਗਤ ਦੇ ਰੂਬਰੂ ਕੀਤਾ। ਇੱਥੇ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।